ਚੈੱਕ ਪਾਸ ਦੋ ਮਹੀਨੇ ਦਸ ਦਿਨਾਂ ਦੀ। ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਚੈੱਕ ਕਰਾਈ ਜਾਓ, ਤੁਸੀਂ ਚੈੱਕ ਕਰਵਾ ਕੇ ਲੈ ਕੇ ਜਾਓ, ਠੀਕ ਹੈ ਨਾ। ਲਓ ਜੀ, ਕੱਦ ਬੈੱਡ, ਫੇਸ ਬਿਊਟੀ, ਸਨੱਖ ਪੁਣਾ ਤੁਹਾਡੇ ਸਾਹਮਣੇ ਆ, ਠੀਕ ਹੈ ਨਾ।
ਇਹਦੀ ਮਾਂ ਦਾ ਮਿਲਕ ਰਿਕਾਰਡ ਬਹੁਤ ਚੰਗਾ ਸੀ ਬਾਈ, ਚਾਲੀ ਕਿਲੋ ਦਾ ਮਿਲਕ ਰਿਕਾਰਡ ਆ ਦੀ ਮਾਂ ਦਾ।
ਕਿੰਨਾ ਕੁ ਵੀਰੇ? ਅੱਛਾ ਜੀ,
ਹਾਂਜੀ, ਫਾਰਮ ਚੋਂ ਵੱਛੀ ਆਈ ਵੀ ਆਪਣੇ ਕੋਲ।
ਠੀਕ ਆ।
ਹਾਂਜੀ ਬਾਈ,
ਲਓ ਜੀ, ਫੇਸ ਦਿਖਾ ਦਿਓ ਮਾੜਾ ਜਿਹਾ ਚੰਗੀ ਤਰ੍ਹਾਂ, ਫਿਰ ਰੋਕ ਲਓ ਮਾੜਾ ਜਿਹਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਸੇ ਨਗ ਵੱਛੀਆਂ ਦੇ ਵਿਕਾਊ ਆ ਭਰਾ, ਇੱਕ ਗੱਭਣ ਚੈੱਕ ਪਾਸ ਆ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਕਮਲਪ੍ਰੀਤ ਜੀ, ਪਿੰਡ ਸਹਿਣਾ ਬਾਈ ਜੀ, ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ। ਕਿੰਨੀਆਂ ਬੱਸੀਆਂ ਵੀਰੇ ਆਪਣੇ ਕੋਲ ਅੱਜ ਟੋਟਲ?
ਆਪਣੇ ਕੋਲ ਛੇ ਵੱਛੀਆਂ ਵਿਕਾਊ ਆ ਬਾਈ ਜੀ ਅੱਜ।
ਠੀਕ ਆ।
ਹਾਂਜੀ,
ਜਿਹੜੀ ਪਹਿਲੀ ਗੱਭਣ ਬੱਸੀ ਇਹਦੀ ਜਾਣਕਾਰੀ ਦਿਓ।
ਇਹ ਮੂੰਹੋਂ ਖੀਰੀ ਆ ਬਾਈ ਜੀ, ਦੋ ਮਹੀਨੇ ਦਸ ਦਿਨਾਂ ਦੀ ਚੈੱਕ ਪਾਸ ਆ, ਆਪਣੀ ਚੈੱਕ ਕਰਾਈ ਵੀ ਆ, ਅਗਲਾ ਉਹਦੀ ਤਸੱਲੀ ਕਰਾ ਕੇ ਚੈੱਕ ਕਰਾ ਕੇ ਫਿਰ ਲੈ ਕੇ ਜਾਵੇ ਬਾਈ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਰੇਟ ਬਾਈ ਯਾਰ ਖਿੱਚ ਕੇ ਜੇ ਕੀ ਰੇਟ ਇਹਦਾ ਕਰ ਦਿਓ?
ਮੁੱਲ ਤਾਂ ਇਹਦਾ ਛੱਤੀ ਹਜ਼ਾਰ ਆ ਬਾਈ ਜੀ, ਤੇ ਆਪਾਂ ਤੇਤੀ ਹਜ਼ਾਰ ਦੀ ਜਿਸ ਨੂੰ ਦੇਣੀ ਆ ਬਾਈ ਜੀ ਆਪਾਂ ਇਹ।
ਹਾਂਜੀ, ਠੀਕ ਆ।
ਹਾਂਜੀ ਬਾਈ ਜੀ,
ਤੇਤੀ ਹਜ਼ਾਰ ਦੀ ਹਾਂ ਜਾਂ ਨਾ? ਠੀਕ ਆ,
ਹਾਂ ਜਿਸ ਨੂੰ ਦੇਣੀ ਆ, ਮੂੰਹੋਂ ਖੀਰੀ ਆ ਵੀਰੇ।
ਠੀਕ ਆ।
ਹਾਂਜੀ, ਫੇਸਬੁੱਕ ਬਹੁਤ ਚੰਗਾ, ਦੋ ਮਹੀਨੇ ਦਸ ਦਿਨਾਂ ਦੀ ਗੱਭਣ ਚੈੱਕ ਪਾਸ ਆ ਬਾਈ।
ਵਿਖਾ ਦਿਓ ਫੇਸ, ਦਿਖਾ ਦਿਓ ਕਰਮਾ। ਠੀਕ ਆ, ਆਪਣੀ ਚੈੱਕ ਕਰਾਈ, ਅਗਲਾ ਚੈੱਕ ਕਰਾ।
ਹਾਂਜੀ, ਆਇਆ ਅਗਲੇ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਆ, ਮਾੜਾ ਜਿਹਾ ਥਣ ਵੀ ਦਿਖਾਉਣੇ ਦਿਖਾਈ ਦੇ ਤੈਨੂੰ, ਮਾੜਾ ਕਰ ਲਈ ਖਿੱਚ ਲਓ, ਚਾਰ ਜਣੇ ਜਾਂਦੀ ਆ।
ਨਾ ਆਪਣਾ ਚਾਰ ਹੀ ਥਣ ਆ ਬਾਈ ਜੀ, ਕੋਈ ਬਚੀ ਨਹੀਂ, ਕੋਈ ਫੋਹ ਨਹੀਂ, ਚਾਰ ਹੀ ਥਣ ਆ ਪੂਰੇ।
ਠੀਕ ਆ, ਠੀਕ ਆ।
ਹਾਂ, ਥੋੜੀ ਕੈਮਰੇ ਤੋਂ ਡਰਦੀ ਹੈ ਬੱਚੀ।
ਲੋ ਭਰਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਥੋੜਾ ਜਿਹਾ। ਹਾਂ ਹਾਂ, ਠੀਕ ਆ,
ਹਾਂ, ਚਾਰ ਥਣ ਹੀ ਆ, ਕੋਈ ਬਚੀ ਹੋਵੇ ਤਾਂ ਵੀ ਆਪਾਂ ਜ਼ਿੰਮੇਦਾਰ ਹਾਂ।
ਠੀਕ ਆ।
ਹਾਂਜੀ ਬਾਈ,
ਲੋ ਭਰਾ ਤੋਰ ਦੇ ਉਹਨੂੰ। ਲੋ ਭਰਾ ਕੱਦ ਬੈੱਡ, ਚੈੱਕ ਪਾਸ ਦੋ ਮਹੀਨੇ ਦਸ ਦਿਨਾਂ ਦੀ। ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਚੈੱਕ ਕਰਾਈ ਜਾਓ, ਤੁਸੀਂ ਚੈੱਕ ਕਰਵਾ ਕੇ ਲੈ ਕੇ ਜਾਓ, ਠੀਕ ਹੈ ਨਾ। ਲਓ ਜੀ, ਕੱਦ ਬੈੱਡ, ਫੇਸ ਬਿਊਟੀ, ਸਨੱਖ ਪੁਣਾ ਤੁਹਾਡੇ ਸਾਹਮਣੇ ਆ, ਠੀਕ ਹੈ ਨਾ।
ਇਹਦੀ ਮਾਂ ਦਾ ਮਿਲਕ ਰਿਕਾਰਡ ਬਹੁਤ ਚੰਗਾ ਸੀ ਬਾਈ, ਚਾਲੀ ਕਿਲੋ ਦਾ ਮਿਲਕ ਰਿਕਾਰਡ ਆ ਦੀ ਮਾਂ ਦਾ।
ਕਿੰਨਾ ਕੁ ਵੀਰੇ? ਅੱਛਾ ਜੀ,
ਹਾਂਜੀ, ਫਾਰਮ ਚੋਂ ਵੱਛੀ ਆਈ ਵੀ ਆਪਣੇ ਕੋਲ।
ਠੀਕ ਆ।
ਹਾਂਜੀ ਬਾਈ,
ਲਓ ਜੀ, ਫੇਸ ਦਿਖਾ ਦਿਓ ਮਾੜਾ ਜਿਹਾ ਚੰਗੀ ਤਰ੍ਹਾਂ, ਫਿਰ ਰੋਕ ਲਓ ਮਾੜਾ ਜਿਹਾ। ਲਓ ਜੀ, ਫੇਸ ਚੈੱਕ ਕਰ ਸਕਦੇ, ਕੰਨ ਕੁੰਨ ਬਹੁਤ ਸੋਹਣਾ, ਗੱਭਣ ਬੱਸੀ ਭਰਾ, ਠੀਕ ਹੈ ਨਾ। ਲਓ ਜੀ, ਹਾਂਜੀ ਵੀ ਦੂਜੀ ਵੱਛੀ ਦੀ ਜਾਣਕਾਰੀ ਦਿਓ।
ਇਹ ਗਰਲੈਂਡੋ ਆ ਬਾਈ ਜੀ, ਇਹੀ ਮੂੰਹੋਂ ਖੀਰੀ ਆ।
ਗਰਲੈਂਡੋ, ਠੀਕ ਆ।
ਹਾਂਜੀ ਬਾਈ ਜੀ, ਮੂੰਹੋਂ ਖੀਰੀ ਵੀ ਬਾਈ ਜੀ।
ਠੀਕ ਆ,
ਹਾਂਜੀ, ਇਹ ਗਿਆਰਾਂ ਮਹੀਨਿਆਂ ਦੀ ਆ ਬੱਚੀ ਬਾਈ ਜੀ ਇਹ।
ਗਿਆਰਾਂ ਮਹੀਨੇ ਦੀ, ਥਣ ਚਾਰ ਹੀ ਆ।
ਹਾਂਜੀ ਹਾਂਜੀ, ਥਣ ਚਾਰ ਹੀ ਆ ਬਾਈ ਜੀ ਇਹਦੇ ਵੀ, ਕੋਈ ਬੱਚੀ ਕੁਛ ਨਹੀਂ ਬਾਈ ਜੀ।
ਲੋ ਭਰਾ ਥਣ, ਠੀਕ ਆ, ਗਰਲੈਂਡੋ ਚ ਆ ਗਈ ਇਹ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਤੇ ਇਹਦਾ ਵੀ ਬਾਈ ਖਿੱਚ ਕੇ ਰੇਟ ਜਾਇਜ਼ ਆ ਕੀ?
ਇਹਦਾ ਮੁੱਲ ਸੋਲਾਂ ਹਜ਼ਾਰ ਆ ਬਾਈ ਜੀ।
ਹਾਂਜੀ,
ਇਹ ਵੀ ਆਪਾਂ ਤੇਰਾਂ ਹਜ਼ਾਰ ਦੀ ਜੱਸ ਨੂੰ ਹੀ ਦੇਣੀ ਆ ਬਾਈ ਜੀ।
ਬਾ ਖਿੱਚ ਕੇ ਰੇਟ ਆ।
ਹਾਂ, ਖਿੱਚ ਕੇ ਰੇਟ ਹੀ ਆ ਬਾਈ ਜੀ।
ਲਓ ਜੀ, ਠੀਕ ਆ ਜੀ।
ਹਾਂਜੀ,
ਲੋ ਤੋਰ ਦੋ ਵੀ ਇਹਨੂੰ। ਲੋ ਭਰਾ ਚੈੱਕ ਕਰ ਸਕਦੇ ਹੋ, ਕੱਦ ਵੱਡ ਸੁੱਖਣਾ ਸੋਹਣਾ, ਪੰਦਰਾਂ ਕੁ ਮਹੀਨੇ ਦੀ ਬਾਈ ਦੱਸ ਰਿਹਾ, ਵੱਧ ਜਾਣਕਾਰੀ ਬਾਈ ਤੋਂ ਲੈ ਲੈ ਸਕਦੇ ਹੋ ਭਰਾ। ਲਓ ਜੀ, ਲਓ ਜੀ, ਚੰਗੀ ਪਲੀ ਪਲੋਸੀ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਬੰਨ ਦੋ ਭਰਾ, ਬੰਨ ਦੋ। ਲਓ ਭਰਾ, ਰੇਟ ਬਾਈ ਨੇ ਆਪਾਂ ਨੂੰ ਦੱਸਤਾ, ਇਹ ਦੋ ਨੰਬਰ ਸੀ। ਠੀਕ ਹੈ ਜੀ, ਬੰਨ ਦੋ ਜੀ, ਬੰਨ ਦੋ, ਟਾਈਟ ਜੀ ਕਰਕੇ ਬੰਨ ਦੋ ਜੀ, ਕਿਉਂਕਿ ਧੱਕਾ ਕਰ ਜਾਣਾ ਜਾਨਵਰ। ਲਓ ਜੀ, ਟਾਈਟ ਜੀ ਕਰ ਲਓ। ਲਓ ਭਰਾ, ਠੀਕ ਹੈ ਜੀ, ਕੱਦ ਬੈੱਡ ਸਨੱਖ ਪੂਣਾ। ਠੀਕ ਹੈ ਜੀ, ਠੀਕ ਹੈ ਵੀਰੇ। ਹਾਂਜੀ, ਤੀਜੀ ਦੀ ਦੱਸੋ ਜਾਣਕਾਰੀ ਬਈ।
ਇਹ ਬਾਈ ਐਚ ਐਫ ਸੀ ਆ ਗਈ ਬਾਈ, ਉਹ ਮਾਲਕਾਂ ਨੇ ਸਿੰਗਲ ਦਿਖਾਏ ਨਹੀਂ ਇਹਦੇ ਬੱਚੀ ਦੇ।
ਹਾਂਜੀ, ਓਕੇ,
ਹਾਂਜੀ, ਇਹ ਵੀ ਮੂੰਹੋਂ ਖੀਰੀ ਆ, ਇਹ ਵੀ ਦਸ ਮਹੀਨਿਆਂ ਦਾ ਬੱਚੇ ਗਿਆਰਾਂ ਦਾ ਜੀ।
ਹਾਂਜੀ,
ਹਾਂ ਹਾਂਜੀ ਹਾਂਜੀ ਬਾਈ, ਥਣ ਥੁਣ ਇਹਦੇ ਬਹੁਤ ਚੰਗਾ ਲੱਗਿਆ ਬਾਈ ਜੀ।
ਦਸ ਮਹੀਨੇ ਦਾ ਬੱਚਾ। ਠੀਕ ਆ, ਥਣ
ਹੁਣੀ ਮੋਟਾ ਮੋਟਾ ਥਾਣਾ, ਚਾਰ ਹੀ ਥਾਣਾ ਬਾਈ ਜੀ।
ਮੋਟਾ ਮੋਟਾ ਥਣ। ਠੀਕ ਆ, ਤੇ ਇਹਦਾ ਵੀ ਭਰਾ ਖਿੱਚ ਕੇ ਰੇਟ ਬਸ ਦੇਣ ਲੈਣ ਤੇ ਦੇਣੀ
ਹਾਂਜੀ ਬਾਈ, ਇਹਦਾ ਮੁੱਲ ਪੰਦਰਾਂ ਹਜ਼ਾਰ ਆ ਬਾਈ ਜੀ, ਦੇਣੀ ਇਹ ਬਾਰਾਂ ਹਜ਼ਾਰ ਦੀ ਆ ਬਾਈ ਜੀ।
ਦੇਣੀ ਬਾਰਾਂ ਹਜ਼ਾਰ।
ਹਾਂਜੀ ਬਾਈ,
ਲੋ ਭਰਾ, ਕੱਦ ਕਾਠ ਸੁੱਖ ਨਾਲ ਸੋਹਣਾ ਤੇ ਸਿੰਗ ਤੁਹਾਨੂੰ ਸਾਹਮਣੇ ਦਿੰਦੇ ਹੀ ਆ, ਤੇ ਕੰਨ ਕੁੰਨ ਬਹੁਤ ਸੋਹਣਾ, ਕਿਸੇ ਨੇ ਸਿੰਗ ਲਗਾਏ ਨਹੀਂ। ਠੀਕ ਹੈ ਜੀ। ਲਓ ਜੀ, ਬੱਸੀ ਬਹੁਤ ਸੋਹਣੀ ਆ। ਲਓ ਜੀ, ਜਾਤ ਵਾਲੀ ਬੱਸੀ ਆ। ਮੋੜ ਲਓ ਜੀ। ਲੋ ਭਰਾ, ਬਾਰਾਂ ਹਜ਼ਾਰ ਦੀ ਬਾਈ ਨੇ ਜਮਾ ਖਿੱਚ ਕੇ ਰੇਟ ਦੱਸ ਤੇ ਭਰਾ। ਠੀਕ ਹੈ ਜੀ। ਲਓ ਜੀ, ਟਾਈਟ ਕਰ ਦਿਓ ਭਰਾ, ਠੀਕ ਹੈ ਨਾ, ਥੋੜਾ ਜਿਹਾ ਧੱਕਾ ਕਰ ਦਿੰਦੇ ਆ, ਕੱਟ ਨਾ ਮਾਰ। ਲਓ ਜੀ, ਇਹ ਸੀ ਤਿੰਨ ਨੰਬਰ ਭਰਾ। ਠੀਕ ਹੈ ਨਾ, ਬਾਈ ਖਿੱਚ ਖਿੱਚ ਕੇ ਰੇਟ ਦੱਸ ਰਿਹਾ। ਠੀਕ ਹੈ ਨਾ। ਤੇ ਹਾਂਜੀ ਬਈ ਚਾਰ ਨੰਬਰ।
ਇਹੀ ਮੂੰਹੋਂ ਖੀਰੀ ਆ ਬਾਈ ਜੀ, ਬਾਰਾਂ ਮਹੀਨਿਆਂ ਦੀ ਬੱਚੀ ਹੈ ਵੀ ਬਾਈ ਜੀ।
ਹਾਂਜੀ, ਠੀਕ ਆ, ਇਹ ਕਿਹੜੀ ਜਾਤ ਆ ਗਈ ਵੀਰੇ?
ਹਾਂਜੀ ਬਾਈ, ਇਹ ਵੀ ਇਹ ਸਾਹੀਵਾਲ ਦਾ ਕ੍ਰਾਸ ਲਾ ਲਓ ਜੀ, ਸਾਹੀਵਾਲ ਕਹਿ ਲਓ।
ਸਾਹੀਵਾਲ ਦਾ ਕ੍ਰਾਸ, ਥਣ ਚਾਰ ਹੀ ਵੀਰੇ।
ਹਾਂਜੀ, ਥਣ ਚਾਰ ਹੀ ਹੈ ਬਾਈ ਜੀ।
ਠੀਕ ਆ, ਲਓ ਜੀ, ਚੈੱਕ ਕਰ ਸਕਦੇ ਹੋ।
ਹਾਂਜੀ ਬਾਈ,
ਠੀਕ ਆ ਜੀ, ਇਹਦਾ ਭਰਾ ਦੱਸ ਦੇ ਰੇਟ ਪਹਿਲੀ ਦੱਸ ਦੇ।
ਇਹਦਾ ਮੁੱਲ ਵੀ ਸੋਲਾਂ ਹਜ਼ਾਰ ਆ ਬਾਈ ਜੀ, ਇਹ ਵੀ ਤੇਰਾਂ ਹਜ਼ਾਰ ਦੀ ਜੱਸ ਨੂੰ ਹੀ ਆ ਬਾਈ ਜੀ।
ਹਾਂਜੀ, ਠੀਕ ਆ, ਚੰਗੀ ਭਲੀ ਪਲੋਸੀ ਭਰਾ, ਚੈੱਕ ਕਰ ਸਕਦੇ ਹੋ।
ਹਾਂਜੀ ਬਾਈ ਜੀ,
ਲਓ ਜੀ, ਫੇਸ ਬਿਊਟੀ, ਤੋਰਾ ਦੇਖ ਸਕਦੇ ਹੋ, ਥੋੜਾ ਜਿਹਾ ਧੱਕਾ ਕਰ ਜਾਂਦਾ ਜਾਨਵਰ, ਤੁਹਾਨੂੰ ਪਤਾ ਹੀ ਹੈ ਹਨਾ।
ਆ ਜਾ ਪਤਾ ਥੋੜਾ ਡਰਦਾ ਬੱਚਾ।
ਚੱਲ ਲਓ ਜੀ, ਠੀਕ ਆ ਭਰਾ, ਲਿਓ ਮੋਟਾ ਮੋਟਾ ਥਣ।
ਠੀਕ ਹੈ, ਇਹਦਾ ਬੱਚੀ ਕਾਬਲੀ ਆ ਬਾਈ ਜੀ, ਤਾਰਾਂ ਦਈ ਜਾਂਦੀ ਆ ਬੱਚੀ।
ਠੀਕ ਆ ਜੀ, ਓਕੇ ਓਕੇ, ਠੀਕ ਆ, ਬੰਨ ਦੋ ਮਾੜਾ ਟਾਈਟ ਕਰਕੇ।
ਹਾਂਜੀ ਹਾਂਜੀ,
ਲਓ, ਇਹ ਹੈਗੀ ਜੀ ਚਾਰ ਨੰਬਰ। ਥੋੜਾ ਜਿਹਾ ਬਾਰਿਸ਼ ਦਾ ਟਾਈਮ ਅੱਜ, ਕਣੀ ਪੈ ਰਹੀ ਆ, ਤੇ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਖਿੱਚ ਲਓ, ਖਿੱਚ ਲਓ, ਮਾੜਾ ਜਿਹਾ ਟਾਈਟ ਕਰ ਦਿਓ।
ਨਾ ਪਤਾ
ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਕੋਲ ਛੇ ਵੱਛੀਆਂ, ਚਾਰ ਤੁਹਾਨੂੰ ਦਿਖਾ ਦੀਆਂ, ਦੋ ਰਹਿ ਗਈਆਂ, ਦੋ ਤਸੱਲੀ ਕਰਾਉਣੀ ਤੁਹਾਡੀ। ਹਾਂਜੀ ਬਾਈ, ਇਹ ਦੱਸੋ।
ਇਹ ਵੀ ਖੀਰੀ ਵੱਛੀ, ਇਹ ਕ੍ਰਾਸ ਆ ਬਾਈ ਜੀ।
ਇਹ ਵੀ ਕ੍ਰਾਸ ਆ?
ਹਾਂਜੀ ਹਾਂਜੀ।
ਠੀਕ ਆ।
ਹਾਂ, ਸਾਹੀਵਾਲ ਦਾ ਕ੍ਰਾਸ ਵੱਛੀ ਹੈ ਜੀ।
ਠੀਕ ਆ। ਤੇ ਇਹਦਾ ਖਿੱਚ ਕੇ ਰੇਟ ਬਾਈ ਯਾਰ?
ਹਾਂਜੀ ਹਾਂਜੀ। ਇਹਦਾ ਮੁੱਲ ਤਾਂ ਬਾਰਾਂ ਹਜ਼ਾਰ ਆ ਬਾਈ ਜੀ।
ਹਾਂ।
ਠੀਕ ਹੈ ਜੀ, ਇਹ ਨੌ ਹਜ਼ਾਰ ਦੀ ਜਿਸ ਨੂੰ ਦੇਣੀ ਆਪਾਂ ਬਾਈ ਜੀ ਬਸ।
ਬਸ ਠੀਕ ਆ ਵੀਰੇ, ਸਵਾਦ ਆ ਗਿਆ ਗੱਲ ਦਾ ਵੀ ਇੰਨੇ ਦੀ ਆਪਾਂ ਬਾਈ ਕਹਿੰਦਾ ਦੇਣੀ ਹੈ ਨੌ ਹਜ਼ਾਰ ਦੀ।
ਹਾਂ ਹਾਂਜੀ ਹਾਂ
ਠੀਕ ਹੈ ਨਾ? ਬੱਸੀ ਬਹੁਤ ਸ਼ੌਕੀਨ ਆ, ਸਿੰਗ ਜ਼ਰੂਰ ਆ ਤੇ ਪਰ ਚੰਗੀ ਪਲੀ ਪਲੋਸੀ ਆ ਭਰਾ।
ਹਾਂ
ਜਿਸ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਆ ਤਾਂ ਜ਼ਰੂਰ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਚੱਲ ਪੁੱਤ। ਲਓ ਜੀ, ਚਾਰ ਹੀ ਥਣ ਵੀਰੇ ਇਹਦੇ ਵੀ?
ਚਾਰ ਹੀ ਆ ਬਾਈ ਜੀ। ਕੋਈ ਬੱਚੀ ਥਣ ਮੋਟੇ ਮੋਟੇ ਸਾਰੀਆਂ ਦੇ ਬਾਈ ਜੀ, ਚਾ ਕੋਈ ਬੱਚੀ ਨਹੀਂ ਚਾਰਾਂ ਜੀ।
ਠੀਕ ਆ, ਥੋੜਾ ਓਕੇ ਓਕੇ ਠੀਕ ਆ। ਇਹ ਸੀ ਪੰਜ ਨੰਬਰ ਭਰਾ। ਲਓ ਜੀ, ਟਾਈਟ ਕਰ ਦੋ ਥੋੜਾ, ਕੈਮਰੇ ਤੋਂ ਡਰ ਜਾਂਦਾ ਨਾ ਪਸ਼ੂ।
ਕੈਮਰੇ ਤੋਂ ਡਰਦੀ ਆ ਜੀ ਬੱਚੀਆਂ ਥੋੜੀ।
ਹਾਂਜੀ ਹਾਂਜੀ ਠੀਕ ਆ। ਹਾਂਜੀ, ਇਹ ਪੰਜ ਨੰਬਰ ਸੀ ਭਰਾ ਤੇ ਆਹ ਛੇ ਨੰਬਰ ਆ ਗਈ। ਹਾਂਜੀ
ਛੇ ਨੰਬਰ ਇਹ ਜਰਸੀ ਆ ਬਾਈ ਜੀ।
ਹਾਂਜੀ
ਹਾਂਜੀ, ਮਾੜੇ ਮਾੜੇ ਫੋਟਾਂ ਜੇ ਉੱਠੀਆਂ ਵਾ ਸਿੰਗ ਉਹਨਾਂ ਨੇ ਦਿਖਾਈ ਸੀ, ਉਹ ਮਾੜੀਆਂ ਮਾੜੀਆਂ ਫੋਟਾਂ ਉੱਠ ਖੜੀਆਂ, ਮੂੰਹ ਹੋਈ ਵੀ ਖੀਰੀ ਹੈ ਜੀ।
ਹਾਂਜੀ, ਠੀਕ ਆ।
ਹਾਂਜੀ, ਇਹ ਵੀ ਗਿਆਰਾਂ ਮਹੀਨੇ ਦਾ ਬੱਚਾ ਹੀ ਹੈ ਜੀ। ਇਹ
ਤੇ ਇਹ ਇਹਦਾ ਰੇਟ
ਇਹਦਾ ਰੇਟ ਤਾਂ ਪੰਦਰਾਂ ਹਜ਼ਾਰ ਆ ਬਾਈ ਜੀ, ਇਹ ਬਾਰਾਂ ਹਜ਼ਾਰ ਦੀ ਦੇ ਦਾਂਗੇ ਬਾਈ ਜੀ ਇਹ ਵੀ।
ਤੇ ਦੇਣੀ ਆਪਾਂ ਦੇਣੀ ਲਓ ਭਰਾ, ਬਾਰਾਂ ਹਜ਼ਾਰ ਦੀ ਵੱਛੀ ਤੇ ਕੱਦ ਵੱਡ ਸੁੱਖ ਨਾਲ ਸੋਹਣਾ।
ਹਾਂ
ਜਿਸ ਕਿਸੇ ਨੇ ਪਾਲਣ ਦੀ ਖਾਤਰ ਲੈਣੀ ਆ, ਫਾਰਮ ਛੱਡਣੀ ਆ ਤਾਂ ਕੋਈ ਮਾੜਾ ਨਹੀਂ।
ਹਾਂਜੀ,
ਜਾਨਵਰ ਸਾਰੇ ਬਾਈ ਕੋਲ ਸੋਹਣੇ ਆ, ਸੁਨੱਖੇ ਆ ਹਨਾ। ਲਓ ਜੀ, ਝੋਰਾ ਤਾਰਾ ਤੁਹਾਡੇ ਸਾਹਮਣੇ ਆ।
ਆ ਜਾ ਬਤਾ ਜਾ।
ਲਓ ਜੀ, ਬਾਈ ਕੋਲ ਇੱਕ ਗੱਭਣ ਤੇ ਪੰਜ ਵੱਛੀਆਂ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਛੇ ਵੱਛੀਆਂ ਟੋਟਲ। ਠੀਕ ਹੈ ਜੀ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤੇ। ਜੇ ਬਾਈ ਯਾਰ ਸਾਰੀਆਂ ਇਕੱਠੀਆਂ ਲੈ ਕੇ ਜਾਣੀਆਂ ਕਿਸੇ ਵੀਰ ਨੇ ਤਾਂ ਉਹਨਾਂ 'ਚ ਕਿੰਨਾ ਕੁ ਮਾਣ ਤਾਣ ਹੋਰ ਹੋ ਜੂ?
ਮਾਨਤਾਨ ਫੁੱਲ ਹੀ ਕਰ ਦਾਂਗੇ ਬਾਈ ਜੀ ਉਹਨਾਂ ਨੂੰ।
ਜੇ ਕਿਸੇ ਨੇ ਛੇ ਦੇ ਛੇ ਲੈ ਕੇ ਆਉਣੀ?
ਹਾਂ, ਛੇ ਦੀਆਂ ਛੇ ਲੈ ਕੇ ਆਣੀਆਂ।
ਹਾਂਜੀ,
ਠੀਕ ਹੈ ਜੀ, ਫੁੱਲ ਹੀ ਮਾਨਤਾਨ ਕਰ ਦਾਂਗੇ ਬਾਈ ਜੀ।
ਪੂਰਾ ਫੁੱਲ ਹੀ ਕਰ ਦੋਗੇ?
ਹਾਂਜੀ ਹਾਂ,
ਲੋ ਭਰਾ, ਬਾਈ ਕਹਿੰਦਾ ਜੇ ਇਕੱਠੀਆਂ ਲੈ ਕੇ ਆਉਣੀਆਂ ਤਾਂ ਤੁਹਾਨੂੰ ਭਾਈ ਉਦੋਂ ਹੋਰ ਵੀ ਖਿੱਚ ਕੇ ਬਾਈ ਕਹਿੰਦਾ ਰੇਟ ਕਰ ਦਾਂਗੇ ਮਾਣ ਤਾਣ।
ਪੰਜਾਹ ਕਿਲੋਮੀਟਰ ਦੀ ਵਾਪਸੀ ਵੀ ਮੁਫਤ ਕਰ ਦਾਂਗੇ, ਫ੍ਰੀ ਹੈ ਜੀ।
ਅੱਛਾ ਜੀ, ਪੰਜਾਹ ਕਿਲੋਮੀਟਰ।
ਹਾਂ, ਪੰਜਾਹ ਕਿਲੋਮੀਟਰ ਪਹੁੰਚ ਫ੍ਰੀ ਕਰ ਦਾਂਗੇ।
ਠੀਕ ਆ।
ਹਾਂਜੀ
ਵੀ ਜੇ ਵੱਧ ਕਿਲੋਮੀਟਰ ਜਾਣੀ ਆ ਤਾਂ ਉਹ ਅਗਲਾ ਕਰਾਓ।
ਹਾਂ, ਅਗਲਾ ਦੇ ਪੰਜਾਹ ਕਿਲੋਮੀਟਰ ਦੀ ਜਿਹੜੀ ਪਹੁੰਚ ਆ ਉਹ ਫ੍ਰੀ ਹੋ ਜੀ ਬਾਈ।
ਠੀਕ ਹੈ ਜੀ, ਪੰਜਾਹ ਏਰੀਏ ਏਰੀਏ 'ਚ ਚਾਹੀਦੀ ਹੈ।
ਹਾਂਜੀ ਹਾਂ, ਪੰਜਾਹ ਹੋਵੇ ਸੱਠ ਹੋਵੇ ਉਹ ਆਪਾਂ ਫ੍ਰੀ ਕਰ ਦਾਂਗੇ।
ਲੋ ਭਰਾ ਬਾਈ, ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.